ਇੱਕ ਵੱਡੇ ਧਨੀ ਦੀ ਬਾਤ ਹੈ। ਉਹ ਕਿਸੇ ਪਾਸੇ ਵਪਾਰ ਨੂੰ ਚੱਲਿਆ ਤੇ ਬਹੁਤ ਸਾਰਾ ਧਨ ਲੈ ਗਿਆ। ਮੋਹਰਾਂ ਦੀਆਂ ਥੈਲੀਆਂ ਨਾਲ ਆਪਣੀ ਗੱਡੀ ਲੱਦ ਲਈ। ਇੱਕ ਥੈਲੀ ਉਸ ਨੇ ਹੱਥ ਵਿੱਚ ਫੜੀ ਹੋਈ ਸੀ ਤਾਂ ਜੋ ਲੋੜ ਪੈਣ ਵੇਲੇ ਥੋੜ੍ਹੀਆਂ ਜਿਹੀਆਂ ਮੋਹਰਾਂ ਉਸ ਵਿੱਚੋਂ ਵਰਤੀਆਂ ਜਾ ਸਕਣ। ਗੱਡੀ 'ਤੇ ਬੈਠਿਆਂ-ਬੈਠਿਆਂ ਉਸ ਨੂੰ ਨੀਂਦ ਦਾ ਹੁਲਾਰਾ ਆਇਆ ਤੇ ਹੁਲਾਰੇ ਦੇ ਨਾਲ ਹੱਥ ਦੀ ਥੈਲੀ ਹੇਠਾਂ ਡਿੱਗ ਪਈ। ਜਦੋਂ ਉਸ ਨੂੰ ਹੋਸ਼ ਆਈ, ਅੱਖ ਖੁੱਲ੍ਹੀ ਤਾਂ ਆਪਣੇ ਹੱਥ ਵਿੱਚ ਥੈਲੀ ਨਾ ਦੇਖ ਕੇ ਲੱਗਾ ਸੱਟ ਪਟਾਉਣ। ਉਸ ਦੇ ਨਾਲ ਇੱਕ ਪੁਰਾਣਾ ਇਤਬਾਰੀ ਨੌਕਰ ਸੀ, ਜਿਸ ਨੂੰ ਅਨੇਕਾਂ ਵਾਰ ਅਜ਼ਮਾ ਕੇ ਉਸ ਨੇ ਵੇਖ ਲਿਆ ਸੀ ਕਿ ਉਹ ਕਿੰਨਾ ਇਮਾਨਦਾਰ ਹੈ। ਉਹ ਅਮੀਰ ਆਦਮੀ ਨੇ ਆਪਣੇ ਇਸ ਇਤਬਾਰੀ ਨੌਕਰ ਨੂੰ ਪੁਲਿਸ ਹਵਾਲੇ ਕਰ ਦਿੱਤਾ ਤੇ ਸੋਚਿਆ ਕਿ ਇਸ ਨੇ ਮੇਰੀ ਥੈਲੀ ਕਿਤੇ ਉਤਾਂਹ-ਹੇਠਾਂ ਕੀਤੀ ਹੋਵੇਗੀ। ਪੁਲਿਸ ਵਾਲਿਆਂ ਨੇ ਉਸ ਨੌਕਰ ਨੂੰ ਮਾਰ-ਮਾਰ ਕੇ ਚਮੜੀ ਉਧੇੜ ਛੱਡੀ, ਪਰ ਜੇ ਉਸ ਨੂੰ ਥੈਲੀ ਦਾ ਪਤਾ ਹੁੰਦਾ ਤਾਂ ਦੱਸਦਾ। ਉਹ ਆਪਣੇ ਹੱਡ-ਗੋਡੇ ਤੁੜਵਾ ਕੇ ਵੀ ਆਖ ਰਿਹਾ ਸੀ, "ਮੈਨੂੰ ਥੈਲੀ ਦਾ ਕੋਈ ਪਤਾ ਨਹੀਂ।" ਉਸ ਗੱਡੀ ਦੇ ਮਗਰ-ਮਗਰ ਇੱਕ ਹੋਰ ਗੱਡੀ ਵਾਲਾ ਕਣਕ ਲੱਦੀ ਆ ਰਿਹਾ ਸੀ। ਗੱਡੇ 'ਤੇ ਬੈਠਿਆਂ ਉਸ ਨੂੰ ਥੈਲੀ ਨਜ਼ਰ ਪਈ ਤੇ ਉਹ ਚੁੱਕ ਲਿਆਇਆ। ਅਮੀਰ ਅੱਗੇ ਥੈਲੀ ਰੱਖ ਕੇ ਕਿਹਾ ਕਿ ਇਹੋ ਹੀ ਤਾਂ ਤੁਹਾਡੀ ਥੈਲੀ ਨਹੀਂ? ਅਮੀਰ ਨੇ ਥੈਲੀ ਸਿਆਣ ਲਈ ਤੇ ਕਹਿ ਕੇ ਆਪਣੇ ਨੌਕਰ ਨੂੰ ਪੁਲਿਸ ਤੋਂ ਛੁਡਵਾ ਲਿਆਇਆ ਤੇ ਗੱਡੇ ਵਾਲੇ ਨੂੰ ਕੁਝ ਇਨਾਮ ਦੇ ਕੇ ਸ਼ੁਕਰੀਆ ਕਰ ਕੇ ਵਾਪਸ ਭੇਜਿਆ। ਪਰ ਨੌਕਰ ਨੇ ਮਾਰ ਖਾ ਕੇ ਅਜਿਹਾ ਮਨ ਬਣਾ ਲਿਆ ਕਿ ਹੁਣ ਉਹ ਆਪਣੇ ਇਸ ਮਾਲਕ ਕੋਲ ਨਹੀਂ ਰਹਾਂਗਾ। ਉਸ ਨੇ ਕਿਹਾ ਕਿ ਮੈਨੂੰ ਬੇਗੁਨਾਹ ਨੂੰ ਇੰਨੀ ਸਜ਼ਾ ਮਿਲ ਸਕਦੀ ਹੈ, ਜੇ ਮੈਂ ਗੁਨਾਹ ਕਰਦਾ ਤਾਂ ਪਤਾ ਨਹੀਂ ਮੇਰਾ ਕੀ ਹਾਲ ਹੁੰਦਾ। ਇਸ ਕਿਸਮ ਦੀਆਂ ਸੋਚਾਂ ਵਿੱਚ ਪੈ ਕੇ ਉਸ ਨੇ ਆਪਣੇ ਮਾਲਕ ਦੀ ਨੌਕਰੀ ਛੱਡ ਦਿੱਤੀ ਤੇ ਡਾਕੂਆਂ ਨਾਲ ਜਾ ਰਲਿਆ। ਵੱਡਾ ਬੇਦਰਦ ਡਾਕੂ ਹੋ ਕੇ ਲੱਗਾ ਗ਼ਰੀਬ-ਗੁਰਬਾਏ ਨੂੰ ਲੁੱਟਣ-ਪੁੱਟਣ ਤੇ ਵੱਸਦੇ ਘਰ ਉਜਾੜਨ।
ਜਦੋਂ ਕੋਈ ਉਸਨੂੰ ਕਹਿੰਦਾ, "ਤੂੰ ਕਿਤਨਾ ਭਲਾ-ਮਾਣਸ ਆਦਮੀ ਸੀ, ਕਿਸ ਪਾਸੇ ਪੈ ਤੁਰਿਆ?" ਤਾਂ ਉਸ ਦਾ ਜਵਾਬ ਇਹੋ ਹੀ ਸੀ ਕਿ ਜਦੋਂ ਬੇਗੁਨਾਹ ਦੀ ਮੈਨੂੰ ਇੰਨੀ ਕੁੱਟ ਪਈ, ਤਾਂ ਹੁਣ ਰੱਜ ਕੇ ਹੀ ਕਿਉਂ ਨਾ ਜੁਰਮ ਕਰ ਵੇਖਾਂ, ਜੋ ਹੋਵੇਗੀ ਸੋ ਵੇਖੀ ਜਾਵੇਗੀ। ਅੰਤ ਨੂੰ ਉਸ ਡਾਕੂਆਂ ਦੇ ਆਪਣੇ ਹੀ ਗਰੋਹ ਦੇ ਬੰਦਿਆਂ ਨਾਲ ਤਕਰਾਰ ਵਧ ਜਾਣ ਕਰਕੇ ਉਹ ਮਾਰਿਆ ਗਿਆ ਤੇ ਇਸ ਦੁਨੀਆ ਵਿੱਚੋਂ ਜੋ ਉਸ ਦੀ ਨੇਕ ਨਾਮੀ ਸੀ, ਉਹ ਬਦਨਾਮੀ ਲੈ ਕੇ ਚੱਲ ਬਣਿਆ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।